ਕਿ ਪੰਦਰਾਂ ਸੌ, ਚਾਰ ਸੌ, ਅੱਠ ਸੌ, ਸੌ ਮੀਟਰ ਤੋਂ ਲੈ ਕੇ ਉੱਪਰ ਤੱਕ ਸਾਰੀਆਂ, ਕੋਈ ਛੱਡੀ ਹੋਈ ਨਹੀਂ ਹੈ। ਕੋਈ ਕਰੋਨੇ ਦਾ ਟੀਕਾ ਨਹੀਂ ਮੈਂ ਲਵਾਇਆ, ਕੋਈ ਕੁਛ ਨਹੀਂ ਕਰਿਆ ਹੈ।
ਹੂੰ
ਮੈਂ ਜੇ ਡਾਕਟਰ ਕੋਲ ਜਾਂਦਾ, ਮੈਨੂੰ ਕਹੇ ਮੰਨਦੇ ਨਹੀਂ ਹੈ, ਕਹਿੰਦੇ ਤੈਨੂੰ ਸ਼ੂਗਰ ਕਿੱਥੇ ਤੇ ਹੋ ਜਾਏਗੀ। ਇਹ ਨਹੀਂ ਹੈ ਵੀ ਕਿਤੇ ਤੇ ਖਾਲੀ ਮੁੜ ਕੇ ਆਇਆ ਪਟਿਆਲੇ ਤੋਂ ਗਿਆ ਵਾਪਸ। ਆਪਣੇ ਪੰਜਾਬ ਵਤਨ ਦੀਆਂ ਜਿਹੜੀਆਂ ਖੇਲਾਂ ਹੋ ਰਹੀਆਂ, ਇਹਨਾਂ ਦੇ ਵਿੱਚ ਵੀ ਮੈਂ ਤਿੰਨ ਵਾਰੀ ਲੈ ਲਿਆ ਪ੍ਰਾਈਜ਼। ਭਰਤੀ ਕਰਦੇ ਜਿਸ ਤਰ੍ਹਾਂ ਆਸਾਨੀ ਗੱਲ ਸੀਗੇ, ਉਸ ਤਰ੍ਹਾਂ ਛੱਡਦੇ ਨਹੀਂ ਥੇ। ਜਰਨਲ ਤੱਕ ਮਤੇ ਲੰਘਦੇ ਨੂੰ ਜੇ ਕਿਤੇ ਪਤਾ ਲੱਗਣਾ ਕਿ ਵੀ ਉਰੇ ਲੰਘੇ ਜਾ ਰਿਹਾ ਤਾਂ ਖੜਾ ਕੇ ਗੱਡੀ ਚੜਾ ਕੇ ਲੈ ਕੇ ਜਾਂਦੇ ਤੇ ਉੱਥੇ।
ਹੂੰ
ਗੋਡਾ ਇਹ ਵੀ ਟੁੱਟਿਆ ਵਾ, ਇਹ ਵੀ ਟੁੱਟਿਆ ਵਾ, ਬਾਂਹ ਵੀ ਟੁੱਟੀ ਵੀ ਹੈ।
ਫਿਰ ਕੋਈ ਦਿੱਕਤ ਨਹੀਂ ਆਉਂਦੀ ਜੇ ਗੋਡੇ ਟੁੱਟੇ ਹੋਏ ਨੇ ਜੀ?
ਕੋਈ ਦਿੱਕਤ ਨਹੀਂ ਹੈ। ਉੱਥੇ ਮਿੰਟ ਮੁੰਟ ਨਹੀਂ ਦੇਖੀ ਦੇ ਕਿ ਵੀ ਅੱਠ ਬੰਦੇ ਆ ਤਾਂ ਅੱਠਾਂ ਤੋਂ ਜਾਣਾ ਪਹਿਲਾਂ। ਸੋਲਾਂ ਟੀਮਾਂ ਦੀਆਂ ਜਿਹੜੀਆਂ ਸੋਲਾਂ ਦੇ ਵਿੱਚ ਮਤਲਬ ਮੈਂ ਫਸਟ ਕਰ ਨਿਆਮ ਨੂੰ ਜਿਹੜੇ ਮੈਡਲ ਜੇ ਪਏ ਆ, ਸ਼ੀਟਾਂ ਸ਼ੂਟਾਂ ਜੀਆਂ ਪਈਆਂ, ਕੋਈ ਹਿਸਾਬ ਹੀ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Daak ਤੇ ਮੈਂ ਆ ਬਲਵਿੰਦਰ ਸਿੰਘ। ਅੱਜ ਅਸੀਂ ਗੱਲ ਕਰਾਂਗੇ ਅੱਸੀ ਸਾਲ ਦੇ ਉਸ ਬਜ਼ੁਰਗ ਬਾਪੂ ਦੇ ਨਾਲ ਜੋ ਕਿ ਅਥਲੀਟ ਰਹਿ ਚੁੱਕੇ ਨੇ ਤੇ ਚੈਲੰਜ ਕਰਦੇ ਨੇ, ਜਿੱਥੇ ਵੀ ਜਾਊਂਗਾ ਤਾਂ ਮੈਂ ਹੱਥ ਖੜਾ ਕਰਕੇ ਕਹਿਣਾ ਮੈਂ ਦੌੜ ਜਿੱਤੂੰਗਾ। ਬਾਪੂ ਜੀ ਨਾਲ ਗੱਲਬਾਤ ਕਰਾਂਗੇ ਤੇ ਸੁਣਾਂਗੇ ਪੂਰੀ ਜ਼ਿੰਦਗੀ ਦੀ ਕਹਾਣੀ। ਬਾਪੂ ਜੀ, ਕੀ ਨਾਮ ਆਪਣਾ ਜੀ?
ਮੁਖਤਿਆਰ ਸਿੰਘ ਨਾਂ, ਪਿੰਡ ਚਮਾਰਹੜੀ।
ਜੀ ਬਾਪੂ ਜੀ, ਅਥਲੀਟ ਰਹੇ ਹੋ?
ਅਥਲੀਟ ਹੈ ਰਹੇ ਹੋ ਨਹੀਂ ਰਹੇ ਤਾਂ ਉਹ ਖਤਮ ਹੋ ਗਿਆ ਕੰਮ।
ਜੀ। ਹੂੰ
ਮੈਂ ਹੈ
ਤਾਂ ਕਿੰਨੇ ਮੀਟਰ ਦੌੜ ਲਾ ਰਹੇ ਹੋ ਜੀ?
ਪੰਜ ਕਿਲੋਮੀਟਰ, ਦਸ ਕਿਲੋਮੀਟਰ, ਬਾਕੀ ਪੰਦਰਾਂ ਸੌ, ਚਾਰ ਸੌ, ਅੱਠ ਸੌ, ਸੌ ਮੀਟਰ ਤੋਂ ਲੈ ਕੇ ਉੱਪਰ ਤੱਕ ਸਾਰੀਆਂ, ਕੋਈ ਛੱਡੀ ਹੋਈ ਨਹੀਂ ਹੈ, ਸਾਰੇ ਕਰਨੇ ਤਿਆਰ ਹੈ।
ਹੂੰ ਹੁਣ ਵੀ ਕਰਨ ਤਿਆਰ ਹੋ ਜੀ?
ਹਾਂ ਬਿਲਕੁਲ। ਅੱਜ
ਬਾਪੂ ਜੀ, ਇੰਨਾ ਜਜ਼ਬਾ ਇਸ ਉਮਰ ਦੇ ਵਿੱਚ ਆ ਕੇ ਕਿੱਦਾਂ ਅੰਦਰ ਖੜਾ ਹੁੰਦਾ ਵੀ ਨਹੀਂ ਅੱਜ ਵੀ ਆਪਾਂ ਕਰ ਸਕਦੇ ਹਾਂ ਜ਼ਿੰਦਗੀ ਦੇ ਵਿੱਚ ਕੁਝ?
ਨਹੀਂ, ਇਰਾਦਾ ਮਨ ਜਿੱਤਿਆ ਤਾਂ ਜੱਗ ਜਿੱਤਿਆ, ਜਦ ਮਨੇ ਨਹੀਂ ਜਿੱਤ ਰਹੇ ਤੇ ਜੱਗ ਨੂੰ ਕੀ ਜੀ ਕੇ।
ਹੂੰ
ਤੋ ਇਹ ਗੱਲ ਸਪਸ਼ਟ ਹੈ ਮੇਰੀ ਕਿ ਜੱਗ ਨੂੰ ਜੀਤਾਂਗਾ ਔਰ ਜਿੱਤ ਕੇ ਜਿੱਤਦਾ ਰਿਹਾ।
ਬਾਪੂ ਜੀ, ਪਹਿਲੀ ਦੌੜ ਕਦੋਂ ਲਗਾਈ ਸੀ ਤੁਸੀਂ?
ਪਹਿਲੀ ਦੌੜ ਆਰਮੀ ਦੇ ਵਿੱਚ ਲਵਾਈ ਸੀਗੀ ਜਦ ਆਰਮੀ ਡਿਊਟੀ ਕਰ ਰਹੇ ਸੀ।
ਹੂੰ ਕਦੋਂ ਦੀ ਗੱਲ ਹੈ ਜੀ ਉਹ?
ਇਹ ਚੌਂਹਠ ਪੈਂਹਠ ਦੇ ਨੇੜੇ।
ਹੂੰ ਫਿਰ ਲੜਾਈਆਂ ਵੀ ਲੜੀਆਂ ਹੋਈਆਂ ਫੌਜ 'ਚ ਤੁਸੀਂ?
ਹਾਂ, ਇਕੱਤਰ ਕੀ ਵੀ ਲੜੀ ਹੈ। ਆਰਮੀ ਇੰਜੀਨੀਅਰ ਤੋਂ ਰਿਟਾਇਰ ਹੋ ਗਏ, ਇਸ ਚਸਕੇ 'ਚ ਪਿਆ ਹੋਇਆ ਉਹ ਪੂਰਾ ਗਏ।
ਹੂੰ ਸੋ ਬਾਪੂ ਜੀ, ਹੁਣ ਵੀ ਕਿੰਨੇ ਕੁ ਦੌੜ, ਪੰਜ ਦਸ ਕਿਲੋਮੀਟਰ ਲਾ ਲੈਂਦੇ ਫਿਰ?
ਮੈਂ ਹੁਣ ਇਹ ਕਰਕੇ ਆਇਆ ਖੁਦ ਮਤਿਓ, ਪੰਜ ਕਿਲੋਮੀਟਰ ਵੀ ਕਰਕੇ ਆਇਆ, ਆਰਮੀ ਵਾਲਿਆਂ ਕੋਲ ਕਰਕੇ ਆਇਆ। ਫਿਰ ਆਰਮੀ ਵਾਲਿਆਂ ਨੇ ਗਰੁੱਪ ਰਿਟਾਇਰ ਹੋਏ ਤੋਂ ਬਾਅਦ ਵੀ ਲਾ ਲਓ ਹਰ ਸਾਲ ਬੁਲਾਉਂਦੇ ਆ, ਅਤੇ ਵਿੱਚ ਇਹ ਕਰੋਨੇ ਕਰੋਨੇ ਦਾ ਚੱਕਰ ਪਾਇਆ ਦਾ ਜਿਹੜਾ ਉਸਕੇ ਵਿੱਚ ਤੋਂ ਜਾ ਕੇ ਕੋਈ ਕਰੋਨੇ ਦਾ ਟੀਕਾ ਨਹੀਂ ਮੈਂ ਲਵਾਇਆ, ਕੋਈ ਕੁਛ ਨਹੀਂ ਕਰਿਆ ਹੈ।
ਹੂੰ ਹੂੰ
ਪਰਮਾਤਮਾ।
ਕੀ ਹਦਾਇਤ ਪਰ।
ਨਾਲ ਐਕਸੀਡੈਂਟ ਹੋ ਗਿਆ ਤਾਂ ਫੇਰ ਵੀ ਕਰਦਾ ਰਿਹਾ ਇਹ।
ਕੀ ਮੁਸ਼ਕਲਾਂ ਸਾਹਮਣਾ ਕਰਨਾ ਪਿਆ ਬਾਪੂ ਜੀ ਫਿਰ ਜਦੋਂ ਤੁਰੇ ਇਸ ਰਾਹ ਵੱਲ?
ਤੁਰੇ ਦਾ ਪਹਿਲਾਂ ਆਰਮੀ 'ਚ ਹੋਣਗੇ ਨਾ ਤਾਂ ਉੱਥੇ ਬੀਬੀਟੀ ਲਾ ਲਓ, ਕ੍ਰੋਸ ਕੰਟਰੀ ਲਾ ਲਓ, ਉਹ ਕਰਾਉਂਦੇ ਹੁੰਦੇ ਆ, ਕਿਆ ਪਰੇਡ ਕਰਾਉਂਦੇ ਹੁੰਦੇ ਆ।
ਹੂੰ
ਬਸ ਉਸ ਪਰ ਤੇ ਚਸਕਾ ਪੈ ਗਿਆ ਕਿ ਵੀ ਜਿਹੜਾ ਕੰਮ ਕਰਨਾ ਤਾਂ ਕਿਸੇ ਤੇ ਉਹ ਹੀ ਨਹੀਂ ਕੁਹਾਣੀ, ਕੋਈ ਕੰਮ ਨੂੰ ਮਤੇ ਟੋਕ ਨਹੀਂ ਸਕੇਗਾ ਕਿ ਵੀ ਮੈਂ ਉਹ ਕੰਮ ਕਰਕੇ ਦਿਖਾਣਾ।
ਹੂੰ ਹੂੰ
ਸਾਰਾ ਕਰਿਆ ਅੱਜ ਤਾਈਂ। ਅਠਾਰਾਂ ਸਾਲ ਲਾ ਕੇ ਮਤੇ ਛੱਡ ਵੀ ਦਿਆ, ਇਕਤਾਲੀ ਸਾਲ ਹੋ ਗਏ ਛੱਡ ਗਏ ਇਹਨੂੰ ਵੀ। ਅਤੇ ਉਹਦੇ ਬਾਅਦ ਅੱਜ ਤੱਕ ਮਤਲਬ ਕਦੇ ਕਿਸੇ ਦੇ ਆਪਣੇ ਤੋਂ ਸੀਨੀਅਰ ਤੋਂ ਲਾ ਲਓ, ਕੋਈ ਕਿਸੇ ਤੋਂ ਇਹ ਨਹੀਂ ਕਿਹਾ ਕਿ ਵੀ ਤੈਂ ਕੰਮ ਨਹੀਂ ਇਹ ਚੰਗਾ ਕੀਤਾ।
ਹੂੰ ਸੋ ਬਾਪੂ ਜੀ ਪੂਰੇ ਫਿੱਟ ਹੋ, ਅੱਜ ਵੀ ਕੋਈ ਬਿਮਾਰੀ ਸ਼ਮਾਰੀ ਤਾਂ ਨਹੀਂ ਹੈਗੀ?
ਬਿਲਕੁਲ।
ਜਿਵੇਂ ਅੱਜ ਕੱਲ੍ਹ ਲੋਕਾਂ ਨੂੰ ਸ਼ੂਗਰ ਹੋ ਜਾਂਦੀ ਆ, ਗੋਡੇ ਦੁਖਣ ਲੱਗ ਜਾਂਦੇ ਲੋਕਾਂ ਦੇ ਜੀ।
ਮੈਂ ਜੇ ਡਾਕਟਰ ਕੋਲ ਜਾਂਦਾ, ਮੈਨੂੰ ਕਹੇ ਮੰਨਦੇ ਨਹੀਂ ਹੈ, ਕਹਿੰਦੇ ਤੈਨੂੰ ਸ਼ੂਗਰ ਕਿੱਥੇ ਤੇ ਹੋ ਜਾਏਗੀ।
ਹੂੰ
ਇਹ ਚੀਜ਼ ਨੂੰ ਸਪਸ਼ਟ ਕਰ ਰਹੇ ਹੈ, ਉਹ ਜ਼ਾਹਰ ਕਰ ਰਹੇ ਹੈ, ਲਾ ਲੈ ਟੈਸਟ ਵੀ ਲਾ ਲੈ, ਗਿਆ ਊਂ ਵੀ ਲਾ ਲਓ। ਮੈਂ ਕਹਿ ਦਿੰਦਾ ਜੇ ਮੇਰਾ ਗੋਡਾ ਦੁਖਦਾ, ਚੱਕ ਦਵਾ ਜਿਹੜੀ ਲੈਣੀ ਹੈ ਤਾਂ ਲੈ ਕੇ, ਨਹੀਂ ਮੈਂ ਉਹ ਖਾਂਦਾ ਨਹੀਂ।
ਹੂੰ
ਜਦ ਮੈਨੂੰ ਉਹ ਰੱਖੀਆਂ ਹੋਈਆਂ ਦਵਾ ਦੇਖ ਕੇ ਮੁਝੇ ਆਰਾਮ ਆ ਰਿਹਾ ਤਾਂ ਮੈਂ ਖਾਵਾਂਗਾ ਕਿਉਂ?
ਖਾਵਾਂਗੇ।
ਠੀਕ ਹੈ। ਤਾਂ ਇਸ ਕਰਕੇ
ਸੋ ਕਿਹੜੇ ਕਿਹੜੇ ਤਗਮੇ ਜਿੱਤੇ ਹੋਏ ਨੇ ਬਾਪੂ ਤੁਸੀਂ?
ਮੈਂ ਫਸਟ ਵੀ ਅੱਧ ਤੋਂ ਜ਼ਿਆਦਾ ਫਸਟ ਹੈ, ਅਤੇ ਉਹਦੇ ਬਾਅਦ ਦੂਸਰੇ ਨੰਬਰ 'ਤੇ ਸੈਕਿੰਡ ਹੈ, ਤੀਸਰੇ ਨੰਬਰ 'ਤੇ ਥਰਡ ਹੈ।
ਹੂੰ
ਅਤੇ ਇਹ ਨਹੀਂ ਹੈ ਵੀ ਕਿਤੇ ਤੇ ਖਾਲੀ ਮੁੜ ਕੇ ਆਇਆ, ਪਟਿਆਲੇ ਤੋਂ ਗਿਆ ਵਾਪਸ ਹੋਰ ਜਗ੍ਹਾ ਖਾਲੀ ਨਹੀਂ ਮੁੜ ਕੇ ਆਏ।
ਅੱਛਾ, ਪੂਰਾ ਜਿੱਤ ਦਾ ਝੰਡਾ ਕੱਢ ਕੇ ਆਏ ਹੋ ਜਿੱਥੇ ਗਏ ਹੋ।
ਐਂ ਜਿੱਥੇ ਵੀ ਗਿਆ ਤਾਂ ਉੱਥੇ ਦੱਸ ਕੇ ਆਇਆ। ਬੰਗਲੌਰ ਗਿਆ ਗਿਆ ਤਰੰਡਮ ਗਿਆ, ਕਿਆ ਕਿਤੇ ਜੈਪੁਰ ਗਿਆ, ਜੈ ਜੋਧਪੁਰ ਗਿਆ, ਕਿਆ ਕਿਤੇ ਹੋਰ ਜਗ੍ਹਾ ਮਤਲਬ ਧਰਮਸ਼ਾਲਾ ਹਿਮਾਚਲ 'ਚ ਉੱਪਰ ਉੱਥੇ ਗਿਆ, ਤਾਂ ਕਿਤੇ ਖਾਲੀ ਨਹੀਂ
ਹੂੰ ਹੂੰ ਖਾਲੀ ਨਹੀਂ ਕਿਤੇ ਮੁੜੇ ਫਿਰ।
ਨਾ। ਇਹ ਮੇਰਾ ਪ੍ਰਣ ਰਿਹਾ ਕਿ ਲੋਕਾਂ ਨੂੰ ਦਾਅਵੇ ਦੇ ਇਹ ਗੱਲ ਕਰਦਾ ਕਿ ਵੀ ਮਨ ਜਿੱਤੋ ਤਾਂ ਜੱਗ ਨੂੰ ਜਿੱਤेंगे।
ਬਾਪੂ ਜੀ ਹੁਣ ਕਿੰਨੇ ਕੁ ਸੈਰ ਕਰਦੇ ਹੋ ਜਾਂ ਦੌੜ ਲਾਉਂਦੇ ਹੋ? ਹੁਣ ਵੀ ਲਾਉਂਦੇ ਹੋ ਡੇਲੀ?
ਘੱਟੋ ਘੱਟ ਜ਼ਿਆਦਾ ਨਹੀਂ, ਜੇ ਮੈਂ ਤਿੰਨ ਕਿਲੋਮੀਟਰ ਤਾਂ ਵੈਸੇ ਤੁਰ ਕੇ ਚਲੇ ਜਾਣਾ।
ਠੀਕ ਹੈ।
ਜੇ ਪਟਿਆਲੇ ਨੂੰ ਬਹਾਦਰਗੜ੍ਹ ਤੇ ਜਾ ਰਿਹਾ ਤਾਂ ਰਸਤੇ ਮੈਂ ਪਿੱਛੇ ਨੂੰ ਮੁੜ ਕੇ ਨਹੀਂ ਦੇਖਾਂਗਾ, ਬਹਾਦਰਗੜ੍ਹ ਦਾ ਏਰੀਆ ਦੇਖਾਂਗਾ ਕਿ ਵੀ ਕਿੰਨੀ ਕੁ ਟਾਈਮ 'ਤੇ ਆ ਜਾਏਗਾ।
ਹੂੰ
ਜੇ ਕੋਈ ਕਹੇਗਾ ਬਾਬੇ ਆ ਜਾ ਚਲੇ ਚੱਲ ਆ ਰਹੇ ਹਮ, ਤੇ ਉਹਨੂੰ ਕਹਿ ਦਿਆਂਗਾ ਵੀ ਤੂੰ ਲੰਘ ਚੱਲ, ਮੈਂ ਆ ਜਾਣਾ।
ਤੇ ਖੁਰਾਕ ਕੀ ਹੈ ਬਾਪੂ ਜੀ ਆਪਣੀ ਫਿਰ?
ਖੁਰਾਕ ਬਈ ਜੋ ਮਨ ਜਿੱਤ ਲਿਆ ਪਹਿਲਾਂ, ਕਿਆ ਕੌੜਾ ਕਿਆ ਕੌੜਾ ਮਿਲਿਆ, ਕਿਆ ਕਸਿਆਲਾ ਮਿਲਿਆ, ਕਿਆ ਚੰਗਾ ਮਿਲਿਆ, ਕਿਆ ਮਾੜਾ ਮਿਲਿਆ, ਸਾਰਾ ਖਾ ਕੇ ਹਾਜ਼ਮ ਬਸ।
ਦੇਸੀ ਘੀ ਖਾ ਲੈਂਦੇ ਹੋ ਅੱਜ ਵੀ? ਹੂੰ ਦੇਸੀ ਘੀ ਵੀ ਖਾ ਲੈਂਦੇ ਹੋ ਹੁਣ ਵੀ?
ਹਾਂ ਹਾਂ, ਉਹ ਵੀ ਮਤਲਬ ਕਹਿਣੇ ਦਾ ਉਹ ਜਿਸ ਟਾਈਮ ਜਿਸ ਟਾਈਮ ਜਿਸ ਟਾਈਮ ਪਹਿਲਾਂ ਮਤਲਬ ਖਾਈਆਂ ਉਹ ਲੈਦੀਆਂ।
ਚੂਰੀ ਚਾਰੀ ਪਹਿਲਾਂ ਚੰਗੀਆਂ ਖੁਰਾਕਾਂ ਹੁੰਦੀ ਸੀ, ਅੱਜ ਕੱਲ੍ਹ ਚੂਰੀ ਦਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ, ਨਵੀਂ ਪੀੜ੍ਹੀ ਨੂੰ ਜ਼ਿਆਦਾਤਰ ਤਾਂ। ਹੂੰ
ਹੁਣ ਤਾਂ ਇਹ ਜਿੱਦਣ ਦੇ ਇਹ ਕੰਮ 'ਤੇ ਵੜਿਆ ਉਦਣ ਦੇ ਇਹ ਕਿਹਾ ਮਨ ਨੂੰ ਕਿ ਮਨ ਜਿੱਤਿਆ ਬਸ।
ਹੂੰ
ਤਾਂ ਜੱਗ ਨੂੰ ਜਿੱਤਾਂਗਾ। ਜੇ ਮੰਨੇ ਨਹੀਂ, ਮੈਂ ਕਹਾਂ ਮਿਰਚਾਂ ਜ਼ਿਆਦਾ ਪਾ ਦੀਆਂ, ਸਾਲਾ ਗਲਾਸ ਤੇਰੇ ਘਰ ਵਾਲੇ ਨੇ ਨਿਆਣੇ ਨੇ ਦਿਆ ਗਿਆ ਗਲਾਸ ਪਾਣੀ ਦਾ ਤਾਂ ਹੋ ਕੇ ਵਿੱਚ ਪਾ ਲਓ, ਪੇਟ ਮਾ ਵੀ ਤਾਂ ਜਾ ਕੇ ਇਕੱਠਾ ਹੋਏਗਾ, ਤਾਂ ਬਾਹਰ ਹੀ ਪਾ ਲਓ, ਆਪੇ ਕੌੜੀਆਂ ਮਿਰਚਾਂ ਘੱਟ ਹੋ ਜਾਏਗੀਆਂ। ਤੇ ਇਸ ਚੀਜ਼ ਨੂੰ ਮਨ ਨੂੰ।
ਸੋ ਸਰਕਾਰ ਵੱਲੋਂ ਬਾਪੂ ਜੀ ਤੁਹਾਨੂੰ ਕਦੇ ਸਨਮਾਨ ਕੀਤਾ ਗਿਆ ਜੀ? ਸਰਕਾਰ ਨੇ ਕਦੇ ਬੁਲਾਇਆ ਹੋਵੇ ਤੁਹਾਨੂੰ ਅਥਲੀਟਾਂ ਸੀ?
ਆਹ ਹੁਣ ਪੰਦਰਾਂ ਅਗਸਤ ਨੂੰ ਵੀ ਮਤੇ ਆਇਆ ਮੈਂ, ਮਨਜ਼ੂਰ ਕੀਤਾ ਇੱਥੇ ਆਪਣਾ ਪੋਲੋ ਗਰਾਊਂਡ 'ਚ, ਤੇ ਪਿੱਛੇ ਛੱਬੀ ਜਨਵਰੀ ਨੂੰ ਵੀ ਸਨਮਾਨ ਹੋਇਆ, ਤੇ ਬਾਕੀ ਜਿੱਥੇ ਖੇਲਾਂ 'ਚ ਜਾਂਦੇ ਹਾਂ ਉੱਥੇ ਤਾਂ ਹੋਣਾ ਹੀ ਹੋਣਾ।
ਕਿੱਥੇ ਜੀ? ਜੀ। ਹੂੰ
ਬਾਕੀ ਪੰਜਾਬ ਕੀ ਤਰਫ ਤੋਂ ਮੈਂ ਦੇ ਕੇ ਉਸ ਤਰ੍ਹਾਂ ਗੇਮ ਗੇਮ ਕੀ ਤਰਫ ਤੋਂ ਇਹਨਾਂ ਨੇ ਬੁਲਾ ਕੇ ਸਨਮਾਨ ਕੇ ਤੌਰ 'ਤੇ ਸਨਮਾਨ ਸ਼ੀਲਡ ਦਈ ਹੈ ਲਾ ਲਓ, ਹੋਰ ਸਨਮਾਨ ਜਿਹੜੇ ਹੁੰਦੇ ਆ ਮੈਡਲ ਮੌਕੇ 'ਤੇ। ਆਪਣੇ ਪੰਜਾਬ ਵਤਨ ਦੀਆਂ ਜਿਹੜੀਆਂ ਖੇਲਾਂ ਹੋ ਰਹੀਆਂ, ਇਹਨਾਂ ਦੇ ਵਿੱਚ ਵੀ ਮੈਂ ਤਿੰਨ ਵਾਰੀ ਲੈ ਲਿਆ ਪ੍ਰਾਈਜ਼।
ਹੂੰ
ਅਤੇ ਕੋਈ ਮੈਨੂੰ ਆਸਾਨ ਮਾਲੂਮ ਹੀ ਨਹੀਂ ਦਿੰਦਾ ਕਿ ਔਖਾ ਕਿਸ ਤਰ੍ਹਾਂ, ਮੁਝੇ ਚਾਅ ਚੜ੍ਹਦਾ ਕਿ ਵੀ ਹਾਂ ਮੈਂ ਮਤੇ ਪਟਿਆਲੇ 'ਚ ਆਇਆ ਖੇਲਣ ਵਾਸਤੇ।
ਬਾਪੂ ਜੀ ਨੂੰ ਸ਼ੌਂਕ ਕਿਹਨੇ ਪਾਇਆ ਸੀ ਅਥਲੀਟ ਬਣਨ ਦਾ? ਕਿਸੇ ਨੇ ਸੁਝਾਇਆ ਤੇ ਕੋਈ ਕੋਚ ਹੁੰਦਾ, ਕੋਈ ਸਾਡੇ ਅਫਸਰ ਹੋਣ ਕਹਿਣ ਬਈ ਤੂੰ ਇਹ ਰਾਹ ਵੱਲ ਤੁਰ ਵਧੀਆ ਹੋਏਗਾ, ਕਿ ਆਪਣੇ ਮਨ ਦੇ ਵਿੱਚ ਤੁਹਾਨੂੰ ਉੱਛਾ?
ਕੋਈ ਸੁਝਾਅ ਨਹੀਂ। ਹੁਣ ਆਪਣੇ ਮਨ 'ਚ ਤਾਂ ਜਿਸ ਟਾਈਮ ਭਰਤੀ ਹੋਏ ਸੀਗੇ, ਹੁਣ ਛੋਟੀ ਸ਼ਾਰਟਕਟ ਲਾ ਲਓ, ਉੱਥੇ ਛਿਆਹਠ ਸਤਾਹਠ ਦੀ ਗੱਲ ਹੈ ਇਹ।
ਹੂੰ ਹੂੰ
ਅਸੀਂ ਕੰਮ ਕਰਨਾ ਛੱਡ ਦਿਆ, ਭਰਤੀ ਹੋ ਕੇ ਗਏ ਤੇ ਸਫਾਈਆਂ ਕਰ ਰਹੇ ਉੱਥੇ ਲੋਕ ਜਿਹੜੇ ਪਹਿਲਾਂ ਗਏ ਵੇ ਤੇ ਉਹ ਸਫਾਈ ਕਰ ਰਹੇ।
ਹੂੰ
ਸਿਆਲ ਕੇ ਦਿਨ ਉਹ ਸੜੀਆਂ ਖੱਦਰ ਵਾਲੀਆਂ ਇੰਨੀਆਂ ਇੰਨੀਆਂ ਰਜਾਈਆਂ ਜਿਹੀਆਂ, ਲੱਤਾਂ ਪੈਂਟਾਂ ਪਾਈ ਵੀਆਂ, ਪਜਾਮੇ ਕਮੀਜ਼ ਪਾਏ ਵੇ, ਤੇ ਉਹਨਾਂ ਦੇ ਨਾਲ ਲੱਗੇ ਵੇ ਝਾੜੂ ਮਾਰ ਰਹੇ।
ਹੂੰ ਹੂੰ
ਚਾਰ ਵਜੇ ਜਦ ਅਸੀਂ ਪਹੁੰਚੇ, ਉਹਨਾਂ ਦੇਖ ਕੇ ਮੈਂ ਸਾਲੇ ਕਿੱਥੇ ਫਸ ਗਏ ਉਰੇ ਕੁੱਤੇ ਖਾਨੇ 'ਚ, ਮੈਂ ਚੱਲ ਚਲੀਏ ਜੀ ਵਾਪਸ।
ਹਾਂ
ਵਾਪਸ ਆ ਗਏ ਸਟੇਸ਼ਨ 'ਤੇ। ਫਿਰ ਸੋਚਿਆ ਯਾਰ ਦੱਸਿਆ ਤਾਂ ਹੈ ਨਹੀਂ ਇਹਨਾਂ ਨੂੰ, ਉਰੇ ਆ ਵੀ ਗਏ ਆਪਾਂ, ਫਿਰ ਕਾਗਜ਼ ਕੂਗਜ਼ ਲਾ ਲਾ ਕੇ ਟੋਲ ਕੇ ਆਏਂਗੇ ਔਰ ਟੋਲेंगे, ਫਿਰ ਫਿਰ ਬਦਨਾਮੀ ਹੋਏਗੀ। ਉਹਨਾਂ ਨਾਲੋਂ ਬਿਹਤਰ ਹੈ ਕਿ ਵੀ ਚੱਲਦੇ ਹਾਂ ਉੱਥੇ ਕੰਮ ਨਹੀਂ ਕਰੇਗਾ ਸਾਲੇ। ਮਹੀਨਾ ਇੱਕ ਅਸੀਂ ਨੇ ਬਿਲਕੁਲ ਡੱਕਾ ਨਹੀਂ ਤੋੜ ਕੇ ਦਿਆ ਕਿਸੇ ਨੂੰ।
ਹੂੰ
ਦੋ ਬੰਦੇ ਮੇਰੇ ਉੱਪਰ ਗਵਾਹੀ ਰੱਖ ਲਏ, ਉਹਨਾਂ ਨੇ ਨਿਗਰਾਨੀ ਕਰਨ ਵਾਸਤੇ, ਇਹ ਭੱਜ ਨਾ ਜਾਵੇਂ। ਅਸੀਂ ਨੇ ਕੰਮ ਨਹੀਂ ਕਰਿਆ, ਦੌੜੇ ਹੈ ਨਹੀਂ, ਅਰੇ ਕੰਮ ਨਹੀਂ ਕਰਕੇ ਦਿਆ।
ਹੂੰ
ਤੇ ਉਹ ਕਹਿੰਦੇ ਜੀ ਨਹੀਂ ਕੰਮ ਕਰਨਾ ਤਾਂ ਲਿਖ ਕੇ ਦੇ ਦਿਓ, ਉਹ ਲਿਖ ਕੇ ਵੀ ਦੇ ਦਿਆ ਕਿ ਨਹੀਂ ਕਰਦੇ।
ਹੂੰ
ਅਫਸਰ ਕੋਲ ਕੌਣ ਜਾਂਦਾ ਤਾ ਜਦ ਉਸ ਟਾਈਮ ਭਰਤੀ ਦੇ ਲੋਕ ਡਰਦੇ ਤੇ ਮਤੇ ਫੌਜ ਮਾ ਜਾਣੇ ਦੇ, ਕਿਉਂ ਬਾੜ ਕੀ ਲੜਾਈ ਹੋਈ, ਪੈਂਹਠ ਕੀ ਹੋਈ, ਲੋਕ ਭਰਤੀ ਇੰਨੀ ਪਬਲਿਕ ਥੀ ਨਹੀਂ, ਤੇ ਭਰਤੀ ਕਰਦੇ ਜਿਸ ਤਰ੍ਹਾਂ ਆਸਾਨੀ ਗੱਲ ਸੀਗੇ ਉਸ ਤਰ੍ਹਾਂ ਛੱਡਦੇ ਨਹੀਂ ਥੇ।
ਹੂੰ ਹੂੰ
ਚੱਲ ਅਖੀਰ ਮਹੀਨਾ ਇੱਕ ਅਸੀਂ ਨੇ ਬਿਲਕੁਲ ਕੋਈ ਕੰਮ ਨਹੀਂ ਕਰਿਆ। ਜਾਂ ਨਾ ਮਹੀਨਾ ਕੰਮ ਕਰਿਆ ਤਾਂ ਤੇ ਜਿਹੜੇ ਦੌੜਨ ਜਾਂਦੇ ਤੇ ਕਿਆ ਉਸ ਤਰ੍ਹਾਂ ਜਾਂਦੇ ਤੇ ਉਹਨਾਂ ਨੂੰ ਕੇਲੇ, ਸੰਤਰੇ, ਮਾਲਟੇ, ਹੋਰ ਚੀਜ਼ਾਂ ਟੋਕਰੀਆਂ ਲਿਆਣ ਕੇ ਭਰ ਕੇ ਦੇ ਦੇਣੀਆਂ ਇਹੋ ਜਿਹੇ ਬਾਈ ਨੂੰ, ਤੇ ਲੈ ਬਈ ਖਾ ਬਈ ਖਾ ਬਈ।
ਹਾਂ
ਤਾਂ ਉਹ ਚਾਅ ਹੋਏ ਸਾਨੂੰ ਤਾਂ ਇਹ ਕਹਿੰਦਾ ਅਸੀਂ ਖਾਏ ਨਾ ਕरें। ਤਾਂ ਇੱਕ ਦਿਨ ਅਸੀਂ ਨਾ ਦੋ ਜਣੇ ਦੇ ਅਸੀਂ ਦੋ ਜਣੇ ਨੇ ਪਲਾਨਿੰਗ ਬਣਾਈ ਵੀ ਕੱਲ੍ਹ ਨੂੰ ਚਲੇਂਗੇ।
ਉਹ ਕਹਿੰਦੇ ਠੀਕ ਹੈ। ਦੱਸਿਆ ਨਹੀਂ ਕਿਸੇ ਨੂੰ ਵੀ, ਗਰਾਊਂਡ 'ਚ ਚਲੇ ਗਏ। ਜਦ ਜੇ ਗਰਾਊਂਡ 'ਚ ਜਾ ਕੇ ਉਹਨਾਂ ਨੇ ਕਿਹਾ ਕਿ ਵੀ ਅੱਜ ਉੱਥੇ ਜਾ ਕੇ ਆਉਣਾ, ਮੁਰਾਦਪੁਰ ਹੱਥ ਲਾ ਕੇ ਆਉਣਾ, ਇਹ ਪਰਚੀ ਨਾਂ ਲਿਖੇਂਗੇ ਥਾਰਾ ਮਤੇ। ਮੈਂ ਕਿਹਾ ਸਾਲੇ ਕਿਉਂ ਨਾ ਨਾਂ ਲਿਖਵਾ ਲਈਏ ਅਸੀਂ ਪਹਿਲਾਂ। ਜਾਂ ਗੋ ਕਿਹਾ ਉਹਨਾਂ ਨੇ, ਦੌੜੇ ਮੁਰਾਦਪੁਰ ਤੱਕ ਮਤੇ ਛੋਟਾਂ ਲਾਈਆਂ, ਦੋ ਚਾਰਾਂ ਨੂੰ ਧੱਕੇ ਦੇ, ਦੋ ਚਾਰਾਂ ਨੂੰ ਉਧਰ ਉਧਰ ਨੂੰ ਕੱਟਿਆ ਤੇ ਟੋਕਨ ਲੈ ਕੇ ਗਰਾਊਂਡ ਮੈਂ ਸਭ ਦੇ ਪਹਿਲਾਂ ਆ ਗਿਆ ਬਈ, ਆ ਗਿਆ ਬਈ, ਫਲਾਣਾ ਸੀ, ਨਾਂ ਲਿਖੋ ਜੀ। ਰੁਕ ਰੁਕ ਕੀ ਇਹ ਪਹਿਲੇ ਨੰਬਰ ਤੇ ਆਏਗੀ ਜੀ, ਇਹ ਫਲਾਣੇ ਟੀਮ ਕੇ, ਉਹ ਨਾਮ ਪਹਿਲੇ ਨੰਬਰ ਤੇ ਚੱਲਿਆ।
ਹੂੰ
ਕਹਿਣੇ ਦਾ ਸਵਾਲ ਹੈ ਕਿ ਵੀ ਉਹ ਟੋਕਰੀਆਂ ਜੋ ਕੇਲੇ ਸੰਤਰਿਆਂ ਦੀਆਂ ਗਿਆ ਹੋਰਾਂ ਦੀਆਂ, ਉਹ ਸਾਰੀਆਂ ਦੇ ਰੱਖਦੀਆਂ ਨੇ ਵੀ ਇਹ ਛਕੇਂਗੇ। ਅਖੀਰ ਉਦਨੇ ਪਰਨ ਕਰਦੇ ਆ ਕਿ ਵੀ ਅੱਜ ਦੇ ਬਾਅਦ ਕਿਸੇ ਦੇ ਕੰਮ ਮਾ ਉਹ ਹੀ ਨਹੀਂ ਕੋਹਣੀ।
ਹੂੰ
ਇੰਜੀਨੀਅਰ ਕੋਰ ਦੇ ਮਤਲਬ ਜਿੱਥੇ ਪੈਨਲ ਬਣਾਉਣੇ ਕਿ ਗਾਰਡਰ ਬਣਾਉਣੇ, ਪੁਲ ਬਣਾਉਣੇ, ਸਾਰੇ ਚਲੋ ਜੀ, ਰਾਤ ਨੂੰ ਰੇਕੀ ਕਰਨ ਜਾਣਾ, ਚਲੋ ਜੀ। ਕਿਆ ਹੋਰ ਜੋ ਵੀ ਕੰਮ ਕਰਨੇ ਦਾ ਸਵਾਲ ਹੈ ਕਿ ਵੀ ਪਰਮਾਣੂ ਬੰਬ ਮਤਲਬ ਪੋਸਟਿੰਗ ਹੋ ਗਈ, ਫਿਰ ਉਹਦੇ ਬਾਅਦ ਮਤਲਬ ਉੱਥੇ ਪੋਕਰਨ ਉਹ ਵੀ ਟੈਸਟ ਕਰਿਆ ਲਾ ਲਓ। ਅਠਾਰਾਂ ਸਾਲ ਕੇ ਵਿੱਚ ਮਤਲਬ ਕਹਿਣੇ ਦਾ ਸਵਾਲ ਹੈ ਕਿ ਜਿਹੜਾ ਕਹੇ ਕਰੇ ਵੀ ਮੁਖਤਿਆਰ ਕੇ ਪਾਰਟੀ ਕੇ, ਉਹ ਮੈਂ ਜਾਊਂ ਜੀ, ਉਹ ਮੈਂ ਜਾਊਂ ਜੀ, ਤਾਂ ਸਭ ਨਾਲ ਲੱਗੇ ਕਰੇ ਵੀ ਕੀ ਗੱਲ ਜਾ ਕੇ ਸਾਨੂੰ ਸਹੂਲਤ ਮਿਲਦੀ ਹੈ। ਤੇ ਬਾਅਦ ਮੈਂ ਲੇਹ ਲਦਾਖ ਚਲੇ ਗਏ, ਦੋ ਸਾਲ ਉੱਥੇ ਲਾਏ। ਦੋ ਸਾਲ ਦੇ ਬਾਅਦ ਜਦ ਵਾਪਸ ਆਏ, ਆ ਗਏ ਦੀਵਾਲੀ ਕੇ ਦਿਨ ਦੇ, ਤਾਂ ਕੁਛ ਹੁਸ਼ਿਆਰਪੁਰ ਲਾ ਲੈ ਕੇ, ਕੁਛ ਦਸੂਹਾ ਲਾ ਲੈ ਕੇ, ਮੁਕੇਰੀਆਂ ਲਾ ਲਓ, ਰਸਤੇ ਜਿੰਨੇ ਸਟੇਸ਼ਨ ਆਏ ਉਹ ਕਹਿੰਦੇ ਕਿ ਮੈਂ ਘਰ ਨੂੰ ਜਾਣਾ।
ਹੂੰ
ਰੱਖਦੇ ਯਾਰ ਗੰਨ ਉਰੇ ਪਈ ਰਹਿਣ ਦੇ, ਜਾ ਤੂੰ। ਉਹ ਡੱਬਾ ਬੁਕਿੰਗ ਕਰਦਾ, ਖਿੜਕੀਆਂ ਲਾ ਦੀਆਂ ਸਾਰੇ ਡੱਬੇ ਤੇ ਰਾਈਫਲਾਂ ਮੇਰੀ ਜ਼ਿੰਮੇਵਾਰੀ।
ਹੂੰ
ਤੇ ਲੋਕ ਦਿੱਲੀ ਚਲੇ ਗਏ। ਚੱਲ ਦੂਏ ਦਿਨ ਉਹ ਉੱਥੇ ਆ ਗਏ, ਬੜੇ ਖੁਸ਼ ਹੋਏ, ਕਹਿੰਦੇ ਸਾਨੂੰ ਛੱਡਤੇ ਇਹਨੇ, ਕਿਸੇ ਅਫਸਰ ਨੂੰ ਨਹੀਂ ਦੱਸਿਆ, ਕਿਸੇ ਉਸ ਨੂੰ ਨਹੀਂ ਦੱਸਿਆ। ਕਹਿਣੇ ਦਾ ਸਵਾਲ ਹੈ ਕੰਮ ਉੱਪਰ ਵਿਸ਼ਵਾਸ ਕਰਕੇ, ਯਕੀਨ ਕਰਕੇ ਮਤਲਬ ਵੀਹ ਪੱਚੀ ਰਾਈਫਲਾਂ ਬਕਸਾ ਲਾਇਆ, ਜਿੰਦਾ ਲਾ ਕੇ ਸਾਰੀ ਗੱਡੀ ਨੂੰ ਇਹ ਬੰਦ ਕਰ ਦਿਆ। ਅਖੀਰ ਉਰੇ ਤੱਕ ਕਿ ਜਿੰਨੇ ਦਿਨ ਲਾਏ ਹੈ, ਜਰਨਲ ਤੱਕ ਮਤਲਬ ਲੰਘਦੇ ਨੂੰ ਜੇ ਕਿਤੇ ਪਤਾ ਲੱਗਣਾ ਕਿ ਵੀ ਉਰੇ ਲੰਘੇ ਜਾ ਰਿਹਾ ਤਾਂ ਖੜਾ ਕੇ ਗੱਡੀ ਚੜਾ ਕੇ ਲੈ ਕੇ ਜਾਂਦੇ ਤੇ ਉੱਥੇ।
ਹੂੰ
ਇੰਨੀ ਇੱਜ਼ਤ
ਬਖਸ਼ੀ ਸੀ ਪਰਮਾਤਮਾ ਨੇ ਜੀ।
ਬਖਸ਼ੀ। ਕੰਮ ਕੀ ਕੰਮ ਕੀ ਕਦਰ। ਅੱਜ ਵੀ ਮੈਂ ਇਹ ਗੱਲ ਕਹਿੰਦਾ, ਕੰਮ ਕੀ ਕਦਰ ਹੈ। ਜਿੰਨਾ ਕੰਮ ਚੰਗਾ ਕਰੇਗਾ ਬੰਦਾ, ਉਹਨਾਂ ਮਤੇ ਉਹ ਵੀ ਕਦਰ ਹੋਈ। ਤੇ ਇਸ ਚੀਜ਼ ਨੂੰ ਮੈਂ ਹਰੇਕ ਨੂੰ ਇਹ ਗੱਲ ਸਪਸ਼ਟ ਕਰ ਦੇਣਾ ਕਿ ਮਨ ਜੀਤੋ ਤਾਂ ਜੱਗ ਨੂੰ ਜੀਤੇਂਗੇ। ਤੇ ਮੁੱਕਦੀ ਗੱਲ ਮਾਮਾ ਦੀ ਇਹੀ ਹੈ ਮੇਰਾ ਕਿ ਅੱਜ ਵੀ ਜੇ ਕੋਈ ਕੱਲ੍ਹ ਨੂੰ ਪ੍ਰੋਗਰਾਮ ਕਹੇ ਵੀ ਕੱਲ੍ਹ ਨੂੰ ਫਲਾਣੀ ਜਗ੍ਹਾ ਖੇਲਾਂ ਹੋਣ ਜਾਣੀਆਂ, ਤਾਂ ਮੈਂ ਉੱਥੇ ਜਵਾਬ ਜਾ ਕੇ ਭਾਗ ਉੱਥੇ ਨੋ ਐਂਟਰੀ ਪਹਿਲਾਂ,
ਹੂੰ ਭਾਗ ਲੈਣਾ ਜਾ ਕੇ ਜੀ।
ਤਿਆਰ ਬਰ ਤਿਆਰ ਹੈ
ਹੂੰ
ਕਦੇ ਇਹ ਨਹੀਂ ਜਵਾਬ ਨਹੀਂ ਹੈ ਕਿ ਵੀ ਮੈਂ ਨਹੀਂ ਕਰਾਂਗਾ।
ਵੀ ਮੈਂ ਨਹੀਂ ਜਾਂਦਾ ਹੈ।
ਗੋਡਾ ਇਹ ਵੀ ਟੁੱਟਿਆ ਵਾ, ਇਹ ਵੀ ਟੁੱਟਿਆ ਵਾ, ਬਾਂਹ ਵੀ
ਬਾਂਹ ਵੀ ਟੁੱਟੀ ਹੈ।
ਫਿਰ ਕੋਈ ਦਿੱਕਤ ਨਹੀਂ ਆਉਂਦੀ ਜੇ ਗੋਡੇ ਟੁੱਟੇ ਹੋਏ ਨੇ ਜੀ?
ਟੁੱਟੀ ਵੀ ਹੈ। ਕੋਈ ਦਿੱਕਤ ਨਹੀਂ ਹੈ। ਮਤਲਬ ਅਲਸੀ ਦਾ ਤੇਲ ਕਢਾਇਆ, ਪੰਜੀਰੀ ਕੌਲੀ ਖਾਈ, ਚੱਲ ਬਈ ਤਰੇੜੀ ਤੱਕ ਜਾਇਆ, ਇੱਧਰ ਨੂੰ ਜਾਇਆ, ਇੱਧਰ ਨੂੰ ਜਾਇਆ, ਤੁਰ ਉਹ ਇੰਨੇ ਨੂੰ ਹਜਮ ਹੋ ਜਾਂਦੀ ਸੀ।
ਹੂੰ।
ਤੇ ਦੇਸੀ ਘੀ ਔਰ ਦੋ ਚੀਜ਼ਾਂ ਰਲਾ ਕੇ ਖਾ ਕੇ ਮਤਲਬ ਅੱਜ ਦੁਨੀਆ ਦੇ ਵਿੱਚ ਫਿਰ ਕੇ ਮੈਂ ਇਹ ਦੱਸ ਰਿਹਾ ਦਾਅਵੇ ਦੇ।
ਅੱਛਾ, ਦੋਵੇਂ ਗੋਡੇ ਟੁੱਟੇ ਹੋਏ ਨੇ ਤੁਹਾਡੇ ਜੀ?
ਦੋਏ ਟੁੱਟਿਆ ਵਾ, ਇਹ ਇੱਥੇ ਟੁੱਟਿਆ ਦਾ
ਹੂੰ।
ਇਹ ਉਹਦਾ ਐਕਸੀਡੈਂਟ ਹੋ ਗਿਆ ਤਾ ਇੱਥੇ ਉਹ ਜਿੱਥੇ ਆਪਾਂ ਬੈਠੇ ਹੈ,
ਆ ਗੈਲ ਇਹ ਚੱਕ ਕੇ
ਇਹ ਤੁਹਾਡੇ ਪੁਰਾਣੇ ਸਾਥੀ ਨੇ।
ਸਾਥੀ ਲਾ ਲੋ ਗਿਆ ਉਰੇ ਮਤੇ ਟੋਲ ਪਲਾਜੇ ਪਰ ਜਿੰਨੇ ਦਿਨ ਰਹੇ ਤੇ ਢਾਈ ਦੋ ਸਾਲ ਇਕੱਠੇ।
ਇਕੱਠੇ ਰਹੇ ਅਸੀਂ।
ਹੂੰ।
ਤੇ ਚਾਹ ਵਾਲਾ ਬਾਬਾ ਕਹਿੰਦਾ ਬਾਹਰ ਗਲਾਸ ਕੱਢ ਕੇ ਕਹਿੰਦਾ ਚਾਹ ਦੇ ਦੇ ਬਾਬੇ, ਚਾਹ ਦੇ ਦੇ।
ਹੂੰ।
ਉਹਦਾ ਚਾਹ ਪਵਾ ਲਈ, ਪਿੱਛੇ ਗੱਡੀ ਵਾਲੇ ਨੇ ਦੇਖਿਆ ਨਹੀਂ, ਉਹ
ਓਹੋ।
ਹੋਰ ਇਹਨੇ ਗੱਡੀ ਮਾਰੀ।
ਗੈਲ ਚੱਕ
ਫਿਰ ਵੀ ਦੌੜ ਲਾ ਲੈਂਦੇ ਤੁਸੀਂ ਐਂ ਦੱਬ ਕੇ ਜੀ।
ਉਹ ਇਹ ਕਰਕੇ ਉਹਨੂੰ ਡਾਕਟਰ ਨੂੰ ਦਿਖਾਇਆ, ਇਹ ਉਹ ਖਬਰ ਲੱਗੀ ਵੀ ਕਿ ਤੇਰੇ ਪਟਿਆਲੇ 'ਚ ਜਿੱਤਿਆ ਵੇ।
ਹੂੰ।
ਤੁਸੀਂ ਲੋਕਾਂ ਨੂੰ ਬਖਸ਼ਦੇ ਕਰੋ,
ਕਿਸਾਨੀ ਧਰਨੇ 'ਚ ਵੀ ਪੂਰੇ ਝੰਡੇ ਗੱਡੇ ਵੇ ਆ ਬਾਪੂ ਦੇ।
ਹੂੰ।
ਲੋਕਾਂ ਨੂੰ ਬਖਸ਼ਦੇ ਕਰੋ। ਉਹਨਾਂ ਨੂੰ ਇਹ ਗੱਲ ਕਹੀ, ਤਿੰਨ ਲੱਖ ਦੇ ਦਿਓ ਅੱਜ, ਤਿੰਨ ਲੱਖ ਨਾ ਝਾੜਾਂਗਾ ਹੈ ਕਿਸੇ ਬਾ ਨਾ ਤੋੜ ਕੇ ਦੇ ਸਕਦਾ। ਪਰ ਮੈਂ ਕਹਿੰਦਾ
ਇਹਨੂੰ ਕਹੇ ਇਹਨੂੰ ਕਹਿੰਦੇ ਤੇਰੀ ਲੱਤ 'ਚ ਰਾਡ ਪਊਗੀ। ਇਹ ਕਹਿੰਦਾ ਮੈਂ ਕੋਈ ਲੋੜ ਨਹੀਂ ਮੈਨੂੰ ਰਾਡ ਪਾਉਣੇ ਦੀ, ਬਿਨਾਂ ਰਾਡ ਦੇ ਚੱਲੂੰਗਾ ਮੈਂ ਕਹਿੰਦਾ। ਫਿਰ ਵੀ ਪਟਿਆਲੇ ਦੇ ਵਿੱਚ ਜਿੱਤ ਕੇ ਆਇਆ।
ਉਹਨੂੰ ਦੱਸ ਕੇ ਆਇਆ, ਦਿਖਾ ਕੇ ਆਇਆ ਇਹ ਕਿ ਤੇਰੇ ਪਟਿਆਲੇ 'ਚ ਜਿੱਤਿਆ ਵਾ ਇਹ।
ਫਿਰ ਵੀ ਕਹਿੰਦਾ ਮ- ਮ- ਰਾਡ ਦੀ ਲੋੜ ਨਹੀਂ, ਮੈਂ ਫਿਰ ਵੀ ਜਿੱਤ।
ਹੂੰ।
ਪੰਦਰਾਂ ਦੇ ਵਿੱਚ ਵਿਦੇਸ਼ਾ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਜਦੋਂ ਉਸ ਟਾਈਮ ਅਨਾਉਂਸਮੈਂਟ ਕਰਿਆ ਕਿ ਵੀ ਪੰਦਰਾਂ ਉਰੇ ਉਦਘਾਟਨ ਕਰਨਾ ਜੋ ਹੈ ਇੰਨਾ ਇਹਨਾਂ ਨੇ ਕਰਨਾ ਸੱਤਰ ਪਲੱਸ ਵਾਲੇ ਨੇ।
ਹੂੰ।
ਮੈਂ ਕਿਹਾ ਟਾਈ ਪਾ ਲਓ ਬਈ, ਮੈਂ ਆਪਣੇ ਪੰਜਾਬ ਕਿੰਨੀ ਤੇ ਮੈਂ ਲਾਵਾਂਗਾ।
ਅੱਛਾ।
ਤੇ ਇਹ ਪੰਜਾਬ ਵਾਲੇ ਕਹਿੰਦੇ ਬਹੁਤ ਹੈ ਵੀ ਉਹ ਤੂੰ ਰਹਿਣ ਦੇ ਇਨ ਚੀਜ਼ਾਂ ਨੂੰ, ਵੀ ਅਸੀਂ ਆਪ ਕਰ ਲੈਂਦੇ ਹਾਂ।
ਹੂੰ। ਹਾਂ, ਕਰ ਲਾਂਗੇ।
ਮੈਂ ਕਿਹਾ ਟਾਈ ਪਾ ਲਓ, ਜਿਸ ਦਾ ਨਾਂ ਆਏਗਾ ਫਿਰ ਉਹ ਕਰ ਲੇਗਾ।
ਹਾਂ, ਉਹ ਕਰ ਲੇਗਾ ਜੀ।
ਉਹ ਟਾਈ ਮਾ ਮੇਰਾ ਨਾਂ ਆ ਗਿਆ। ਫਿਰ ਬਾਈ ਬਾਈ ਸਟੇਟ ਦੂਸਰੇ ਦੇ ਉਹਨਾਂ ਵਾਸਤੇ ਟਾਈ ਅੱਠ ਲੈਣਾ ਹੁੰਦੀਆਂ, ਅੱਠਾਂ ਮੈਂ ਉਦਘਾਟਨ ਕਰਨਾ ਅੱਠ ਸੌ ਮੀਟਰ ਦਾ, ਤੇ ਉਹ ਉਹਨਾਂ ਮੈਂ ਟਾਈ ਪਾ ਲਈ, ਉਹ ਵੀ ਮੇਰਾ ਨੰਬਰ ਆ ਗਿਆ।
ਫਿਰ ਹੈਰਾਨ।
ਲੋਕਾਂ ਕੇ ਸ਼ਾਬਾਸ਼ ਲਾ ਲਓ ਕਿ ਨੌ ਲੈ ਕੇ ਲਲਕਾਰਾ ਲਾ ਲਓ, ਮੈਨੂੰ ਪਤਾ ਹੀ ਨਹੀਂ ਲੱਗਿਆ ਅੱਠ ਸੌ ਮੀਟਰ ਮੈਂ ਕਦ ਕਰਦੀ।
ਹੂੰ।
ਆ ਕੇ ਮੈਂ ਕੱਪੜਿਆਂ ਮਾ ਮਤਲਬ
ਫਿਰ ਕਿੰਨੇ ਮਿੰਟ ਚ ਕਰ ਦੇਣਾ ਬਾਪੂ ਜੀ? ਕੋਈ ਟਾਈਮ ਦਾ ਹੈ?
ਟਾਈਮ ਫਿਕਸ ਹੋਣੇ ਇਹਨਾਂ ਮੈਂ ਲਿਖੇ ਵੇ ਆ, ਲਾ ਲਓ ਯਾਦ ਤਾਂ ਹੈ ਨਹੀਂ, ਦੋ ਢਾਈ ਢਾਈ ਹੱਦ
ਹੂੰ। ਠੀਕ ਹੈ।
ਜਿੰਨਾ ਵੀ ਕੋਸ਼ਿਸ਼ ਇਹ ਹੋਈ ਦੀ ਹੈ ਕਿ ਉੱਥੇ ਮਿੰਟ ਮੁੰਟ ਨਹੀਂ ਦੇਖੀ ਦੇ ਕਿ ਵੀ ਅੱਠ ਬੰਦੇ ਆ ਤਾਂ ਅੱਠਾਂ ਤੇ ਜਾਣਾ ਪਹਿਲਾਂ ਬਸ, ਕਿਉਂ ਜ਼ੋਰ ਲਾਣੇ ਵਾਲੇ ਲਾਈ ਜਾਵੇਂ।
ਪਹਿਲਾਂ ਪਹਿਲਾਂ ਜਾ।
ਇੱਕ ਨੂੰ ਸਮਾਂ ਰੇਲੇ ਦੇ ਵਿੱਚ ਮੈਂ ਜਵਾਬ ਦੇ ਦਿਆ, ਹੱਥ ਮਾਰ ਦਿਆ, ਮੈਂ ਕਿਹਾ ਆ ਰਿਹਾ ਮੈਂ, ਫਿਕਰ ਨਾ ਕਰ, ਤੂੰ ਲਾ ਜ਼ੋਰ ਜਿਹੜਾ ਤੇਰੇ ਤੇ ਲੱਗਦਾ।
ਹਾਂ ਹਾਂ।
ਉਹ ਡੰਡਾ ਲੈ ਕੇ ਲੰਘ ਗਿਆ, ਲੈ ਕੇ ਦੂਸਰੀ ਪਾਰਟੀ ਤੇ, ਮੈਂ ਉਹਨੂੰ ਰੁੱਕਾ ਮਾਰ ਦਿਆ।
ਹੂੰ।
ਮੇਰੇ ਆਪਣੇ ਪੰਜਾਬ ਕੇ ਲੱਗੇ ਕਹਿਣ, ਕਹਿੰਦੇ ਤੈਂ ਰੁੱਕਾ ਨਹੀਂ ਮਾਰਨਾ ਤਾਂ ਵੀ ਉਹਨੂੰ ਕਹਿਣਾ ਨਹੀਂ ਸੀਗਾ।
ਹੂੰ।
ਮੈਂ ਕਹਿ ਦਿਆ, ਕਹਿ ਦਿਆ। ਉਹ ਪੰਜਾਹ ਕਦਮ ਗਿਆ ਵਾ, ਉਹ ਕ੍ਰੋਸ ਕਰਿਆ, ਪੰਜਾਹ ਹੋਰ ਐਡਵਾਂਸ ਕਰਿਆ, ਚਾਰ ਸੌ ਦੇ ਵਿੱਚ ਲਾ ਲਓ ਸੌ ਗਜ ਮਤੇ ਫਰਕ ਪਾ ਦੇ। ਆ ਕੇ ਪਹਿਲਾਂ ਝੰਡਾ ਕੱਢਦੇ ਉੱਥੇ ਸੋਲਾਂ ਟੀਮਾਂ ਦੀਆਂ ਜਿਹੜੀਆਂ ਸੋਲਾਂ ਦੇ ਵਿੱਚ ਮਤੇ ਮੈਂ ਫਸਟ ਕਰ
ਕੀ ਬਾਤ ਹੈ ਜੀ।
ਸੋਲਾਂ ਟੀਮਾਂ ਨੂੰ ਫਸਟ ਦਿਖਾ ਦੇ ਇਕੱਲੇ ਮੈਨੂੰ ਇਹ ਇਸ ਤੇ ਸ਼ੌਂਕ ਤੇ ਕਿ ਜੇ ਕਰਨਾ ਨਾ ਤਾਂ ਉਸਕੇ ਮੁਤਾਬਕ ਤੇ ਕਰੋ, ਨਹੀਂ ਤਾਂ ਕਰੋ ਨਾ। ਦਿਲ ਛੋਟਾ ਜਗ੍ਹਾ, ਮੇਰੇ ਤੇ ਤਾਂ ਹੋਣੇਗਾ ਨਹੀਂ, ਹੋਏਗਾ ਨਹੀਂ।
ਇਹ ਹੁਣ ਵੀ ਜੇ ਕਿ ਜਾਣਾ ਹੁੰਦਾ ਤੁਰ ਕੇ ਚਲਾ ਜਾਂਦਾ, ਮੋਟਰਸਾਈਕਲ ਦੀ ਕਹਿੰਦਾ ਮੈਨੂੰ ਕੋਈ ਲੋੜ ਨਹੀਂ, ਜਿੱਬਾ ਸਾਈਕਲ ਜਾਣਾ।
ਫਿਰ ਕਿੰਨਾ ਪੜ੍ਹੇ ਹੋ ਬਾਪੂ ਜੀ?
ਉਸ ਟਾਈਮ ਮਤੇ ਮੈਂ ਅੱਠਵੀਂ ਪਾਸ ਕਰਕੇ ਆਇਆ।
ਤੇ ਫਿਰ ਇਨਾਮ ਨੂਮ ਦੇ ਤੌਰ ਤੇ ਕੁਝ ਘਰ ਦੀ ਸਹਾਇਤਾ ਜਾਂ ਕਿਸੇ ਨੂੰ ਦਿੱਤਾ ਕੁਝ
ਮੈਂ ਇਹ ਕਹਾਂ ਕਿ ਵੀ ਨਿਆਮ ਨੂੰ ਜਿਹੜੇ ਮੈਡਲ ਜੇ ਪਏ ਆ, ਛੀਟਾਂ ਛੂਟਾਂ ਜਿਹੀਆਂ ਪਈਆਂ, ਕੋਈ ਹਿਸਾਬ ਹੀ ਨਹੀਂ, ਚਾਲੀ ਸਾਲ ਹੋ ਗਏ ਲਗਾਤਾਰ ਲਾ ਲਓ, ਤੇ ਵਿੱਚ ਦੇ ਚਾਲੀ ਪੰਜਾਹ ਤਾਂ ਮੈਂ ਜਵਾਕਾਂ ਨੂੰ ਵੰਡਦੇ, ਲੈ ਲਈ ਜਾ ਤੂੰ ਪੰਜਵੀਂ ਕਲਾਸ ਫਸਟ ਕਰ ਦੇ,
ਕਰਦੇ ਨੂੰ ਜੀ?
ਹਾਲੇ ਹਾਲੇ ਝੋਲੇ ਮੈਂ ਪਏ ਹੁਣ ਇੱਕ ਦੋ ਤਾਂ
ਪੰਜਵੀਂ ਕਲਾਸ ਤੋਂ ਫਸਟ ਕਰਦੇ ਮਤੇ। ਨਹੀਂ ਅੱਜ ਨਹੀਂ ਕੋਈ ਵੀ ਹੈ, ਆ ਤਾਂ ਕਾਗਜ਼ ਕਾਗਜ਼। ਤੇ ਮੇਰਾ ਖਿਆਲ ਕਹਿੰਦਾ ਵੀ ਜੇ ਤੋਲਣ ਲੱਗੇ ਤਾਂ ਹਾਲ ਵੀ ਚਾਰ ਕਿਲੋ ਪਏ ਹੋਣੇ ਪੰਜ।
ਹਾਂ
तो
ਪੰਜ ਸੱਤ ਕਿਲੋ ਪਏ ਐ ਇਹਦੇ ਘਰ ਘਰ ਟੰਗੇ ਵੇ ਕਿੱਲਿਆਂ ਪਰ।
तो ਇਹ ਜੀ ਕੋਈ ਪਰਵਾਹ ਨਹੀਂ ਹੈ, ਪਰਮਾਤਮਾ ਦੀ ਕਿਰਪਾ। ਪੜਪੋਤੇ ਹੈ, ਪੋਤੇ ਕੀ ਜਗ੍ਹਾ
ਹੂੰ ਪੋਤੇ ਦੇ ਵੀ ਜਜ਼ਬਾ ਹੈਗਾ ਜੀ ਫਿਰ ਉਹ ਦੌੜ ਦੌੜਾ ਤੁਹਾਡੇ ਵਾਲਾ ਜਜ਼ਬਾ?
ਉਹ ਨਹੀਂ, ਉਹ ਕਹਿੰਦੇ ਅਸੀਂ ਆਪਣੀ ਮਰਜ਼ੀ ਕरें। ਮੈਂ ਕਿਹਾ ਵੀ ਐਸ਼ਾ ਲੁੱਟ ਹੋਏ ਆਪਾਂ ਨੂੰ ਕਿਹਨਾਂ।
ਮੈਂ ਕਹਿੰਦੇ ਬਾਹਰਲੇ ਮੁਲਕ ਜਾਏਂਗੇ ਅਸੀਂ।
ਪੋਤੇ ਤਿੰਨ ਤਿੰਨ ਬਾਹਰ ਗਏ ਵੇ ਹੈ, ਗਾਹਾਂ ਪੜਪੋਤਾ ਪੜ੍ਹ ਰਿਹਾ ਔਰ ਪੜਪੋਤੀ ਪੜ੍ਹ ਰਹੀ ਹੈ, ਬਾਕੀ ਮਜੀ ਐਸ਼ਾ ਲੁੱਟ ਰਹੇ ਹੈ।
ਕੋਈ ਬਾਹਰ ਦਾ ਗੇੜਾ ਤਾਂ ਨਹੀਂ ਵੱਜਿਆ ਬਾਪੂ ਜੀ ਫਿਰ ਜ਼ਿੰਦਗੀ ਤੁਹਾਡੇ?
ਨਹੀਂ, ਮੈਂ ਬਾਹਰ ਮਨਾ ਕਰ ਦਿੰਦਾ
ਨਹੀਂ, ਦੌੜ ਲਾਉਣੀ ਮਨਾ ਕਰਤਾ ਕਦੇ ਬਾਹਰ ਵਾਲਿਆਂ ਦਾ ਆ ਜਾ।
ਦੌੜ ਦੌੜਨ ਲਾਉਣ ਵਾਸਤੇ ਵੀ। ਉੱਥੇ ਕੀ ਕਰਦੇ ਹੁਣ, ਕਹਿਣੇ ਵਾਲੀ ਗੱਲਾਂ ਕੁਛ ਹੈ, ਕਰਨੇ ਵਾਲੀਆਂ ਕੁਛ ਹੈ।
ਹੂੰ
ਉਰੇ ਦੇ ਗਰਾਊਂਡ ਮਾ ਚਲੇ ਗਏ, ਗਰਾਊਂਡ ਮਾ ਗਏ ਤਾਂ ਉੱਥੇ ਇਹ ਚਾਹ ਪੀਣੀ ਹੈ ਤਬ ਵੀ ਕਹੇਂਗੇ ਦਸ ਰੁਪਏ ਪਹਿਲਾਂ ਦੇ ਦਿਓ।
ਹੂੰ
ਤੋ ਇਹਦੇ ਨਾਲੋਂ ਆਪਣੇ ਘਰੇ ਬੈਠ ਕੇ ਨਹੀਂ ਪੀ ਲੇਗਾ? ਉੱਥੇ ਜਾਏਗਾ, ਇੰਨੀ ਦੂਰ ਉਹ ਕਰੇਗਾ, ਫਿਰ ਦਸ ਰੁਪਏ ਕੀ ਚਾਹ ਪੀਏਗਾ। ਨਹੀਂ, ਕੋਈ ਫਰਕ ਨਹੀਂ ਪੈਂਦਾ। ਛੇ ਸੌ ਰੁਪਏ ਐਂਟਰੀ ਦਿਆ ਹੈ ਹੈਦਰਾਬਾਦ ਦਾ, ਅੱਜ ਛੇ ਸੌ ਲੱਗ ਗਿਆ ਕਿਰਾਏ ਦਾ, ਛੇ ਸੌ ਫਿਰ ਉੱਥੇ ਖਾਣੇ ਵਾਸਤੇ।
ਹੂੰ ਫਿਰ ਮਿਲਦਾ ਉਥੋਂ ਬੈਟਰੀ ਹੈ ਬਸ,
ਉਹ ਮੈਡਲ ਲੈ ਲਿਆ, ਬਾਲਾ ਕਰੇਗਾ ਤਾਂ ਹਾਂ ਬਈ ਸ਼ਾਬਾਸ਼ ਸ਼ਾਬਾਸ਼।
ਚਾਰ
ਪੈਸੇ ਨਹੀਂ ਮਿਲਦੇ ਵੀ ਬਾਪੂ ਇੰਨੀ ਦੂਰੋਂ ਆਇਆ।
ਉਹ ਤਾਂ ਨਾ ਇੰਨਾ ਟਾਈਮ ਹੁੰਦਾ, ਅਗਲਾ ਕਹਿੰਦਾ ਰੇਲ ਗੱਡੀ ਲੰਘ ਗਈ, ਕਹਿੰਦਾ ਕੱਲ੍ਹ ਨੂੰ ਆਏਗੀ ਸਾਲੀ, ਕਾਹਨੂੰ ਲੰਘਣ ਦੇਣਾ।
ਐਲ ਓ ਸੀ ਐਲ ਓ ਸੀ ਕੱਲ੍ਹ ਨੂੰ ਆਊਗੀ, ਕੱਲ੍ਹ ਨੂੰ ਆ ਜੀ।
ਚਲੋ ਸ਼ੁਕਰੀਆ ਬਾਪੂ ਜੀ, ਧੰਨਵਾਦ ਜੀ।
ਓਕੇ।
ਸੋ ਅੱਸੀ ਸਾਲ ਦੇ ਅਥਲੀਟ ਬਾਪੂ ਮੁਖਤਿਆਰ ਸਿੰਘ ਉਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਜਿਨ੍ਹਾਂ ਦੇ ਗੋਡੇ ਟੁੱਟੇ ਹੋਏ ਨੇ ਪਰ ਅੱਜ ਵੀ ਉਹ ਚੈਲੰਜ ਕਰਦੇ ਨੇ ਵੀ ਜਿੱਥੇ ਵੀ ਦੌੜ ਹੁੰਦੀ ਹੈ ਮੈਂ ਕਹਿ ਕੇ ਅੱਗੇ ਜਾਣਾ ਤੇ ਮੈਂ ਪਹਿਲੇ ਨੰਬਰਾਂ ਦੇ ਵਿੱਚ ਆਣਾ। ਬੜਾ ਵੱਡਾ ਸਲਾਮ ਹੈ। ਅੱਜ ਦੇ ਯੁੱਗ ਦੇ ਵਿੱਚ ਜਿੱਥੇ ਬਜ਼ੁਰਗਾਂ ਦੇ ਗੋਡੇ ਦੁਖਣ ਲੱਗ ਜਾਂਦੇ ਨੇ, ਬਿਮਾਰੀਆਂ ਦੇ ਨਾਲ ਪੀੜਤ ਹੁੰਦੇ ਨੇ, ਇੱਕ ਵੱਡਾ ਸੁਨੇਹਾ ਬਾਪੂ ਜੀ ਨੇ ਦਿੱਤਾ ਵੀ ਜੇ ਤੁਸੀਂ ਮਨ ਜਿੱਤ ਲਿਆ ਤਾਂ ਸਭ ਕੁਝ ਜਿੱਤ ਲਿਆ, ਮਨ ਦੇ ਨਾਲ ਹੀ ਸਾਰਾ ਕੁਝ ਹੈ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ Punjabi Daak.